ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਭਗਵਾਨ ਦੀ ਜੈ।
ਪਿੱਛੇ ਹਟ ਜਾਓ ਭੈਣਾ। ਪਿੱਛੇ ਹਟ ਜਾਓ ਸਾਰੇ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਵਿਸ਼ਨੂੰ ਭਗਵਾਨ ਦੀ ਜੈ।
ਪ੍ਰਸਾਦ ਦੇ ਨਾਲ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਦਇਆ ਕਰੀ।
ਪੜੋ ਸ਼ਬਦ ਜੀ।
ਜਦ ਮੜੀ ਉੱਤੇ ਟਿਕਾਉਣਗੇ, ਜਦ ਮੜੀ ਉਤਾਉਣਗੇ।
ਜਦ ਮੜੀ ਉੱਤੇ ਟਿਕਾਉਣਗੇ, ਜਦ ਮੜੀ ਉੱਤੇ ਟਿਕਾਉਣਗੇ।
ਮੁਖ ਨੰਗਾ ਕਰ ਵਿਖਾਉਣਗੇ, ਮੁਖ ਨੰਗਾ ਕਰ ਵਿਖਾਉਣਗੇ।
ਮੁਖ ਨੰਗਾ ਕਰ ਵਿਖਾਉਣਗੇ, ਮੁਖ ਨੰਗਾ ਕਰ ਵਿਖਾਉਣਗੇ।
ਸੋਹੰਗ ਗੀਤ ਸੁਹਾਗੀ ਗਾਉਣਗੇ, ਸੋਹੰਗ ਗੀਤ ਸੁਹਾਗੀ ਗਾਉਣਗੇ।
ਸੋਹੰਗ ਗੀਤ ਸੁਹਾਗੀ ਗਾਉਣਗੇ। ਸੋਹੰਗ ਗੀਤ ਸੁਹਾਗੀ ਗਾਉਣ।
ਬਣ ਵੈਰਾਗੀ ਸ਼ੁਕਰ ਮਨਾਉਣਗੇ। ਬਣ ਵੈਰਾਗੀ ਸ਼ੁਕਰ ਮਨਾਉਣਗੇ।
ਬਣ ਵੈਰਾਗੀ ਸ਼ੁਕਰ ਮਨਾਉਣਗੇ। ਬਣ ਵੈਰਾਗੀ ਸ਼ੁਕਰ ਮਨਾਉਣਗੇ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਲੱਗਿਆ ਸੀ ਇਹ ਜੋ 3.5 ਹੱਥ ਤੇ ਅਸੀਂ ਕਿੱਲੀਆਂ ਗੱਡੀਆਂ, ਅਕਾਲ ਪੁਰਖ ਦਾ ਫਰਮਾਨ ਇਹ ਹੈ ਕਿ ਸਤਯੁਗ ਦਾ ਜਦੋਂ ਸਮਾਂ ਆ ਗਿਆ, ਉਦੋਂ ਸਾਰਿਆਂ ਨੇ ਹੀ ਸਿਰਫ ਇੱਕੋ ਇੱਕ ਅਕਾਲ ਪੁਰਖ ਨੂੰ ਮੰਨਣਾ ਹੈ, ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਸਤਯੁਗ ਦੀ ਧਾਰਾ ਜਦੋਂ ਪੂਰੀ ਧਰਤੀ ਦੇ ਉੱਤੇ ਲੱਗ ਗਈ, ਉਦੋਂ ਸਾਰੇ ਦੇ ਸਾਰੇ ਸੰਸਕਾਰ ਇਸੇ ਤਰ੍ਹਾਂ ਹੀ ਹੋਇਆ ਕਰਨਗੇ, ਕਿਉਂਕਿ ਸਾਰਿਆਂ ਨੇ ਹੀ ਉਸ ਪਰਮਾਤਮਾ ਦੇ ਕੋਲੋਂ ਆਏ ਨੇ ਔਰ ਸਾਰਿਆਂ ਨੇ ਹੀ ਉਸ ਪਰਮਾਤਮਾ ਦੇ ਵਿੱਚ ਜਾ ਕੇ ਸਮਾ ਜਾਣਾ ਹੈ। ਇਹ 3.5 ਹੱਥ ਤੇ ਕਿੱਲੀਆਂ ਇਸ ਕਰਕੇ ਗੱਡੀਆਂ ਨੇ ਕਿਉਂਕਿ ਹਰ ਪ੍ਰਾਣੀ ਦੀ ਜਗ੍ਹਾ ਪਰਮਾਤਮਾ ਵੱਲੋਂ ਨਿਯੁਕਤ 3.5 ਹੱਥ ਦੀ ਹੋਈ ਹੈ। ਉਸ ਕਰਕੇ ਦੂਸਰੀ ਬੇਨਤੀ ਇਹ ਹੈ, ਅਕਾਲ ਪੁਰਖ ਦਾ ਫਰਮਾਨ ਇਹ ਹੈ ਕਿ ਜਦੋਂ ਤੁਸੀਂ 3.5 ਹੱਥ ਤੇ ਕਿੱਲੀਆਂ ਲਾ ਦਿਓਗੇ, ਜਿੱਥੇ ਮੈਂ ਇਹਦੀ ਰੂਹ ਦਾ ਰਖਵਾਲਾ, ਉੱਥੇ ਮੈਂ ਇਹਦੇ ਤੱਤਾਂ ਦਾ ਵੀ ਰਖਵਾਲਾ। ਮੈਂ ਇਹਦੀ ਰੂਹ ਨੂੰ ਆਪਣੇ ਵਿੱਚ, ਆਤਮਾ ਨੂੰ ਆਪਣੇ ਵਿੱਚ ਸਮਾ ਰਿਹਾ ਔਰ ਮੈਂ ਤੱਤਾਂ ਨੂੰ ਵੀ ਆਪਣੇ ਵਿੱਚ ਸਮਾ ਲਾਂਗਾ। ਦੁਬਾਰਾ ਇਹਨੂੰ ਮੈਂ ਜਨਮ ਲੈਣ ਦਿਆਂਗਾ ਜਿੰਨਾ ਚਿਰ ਮੇਰੀ ਮਰਜ਼ੀ ਨਾ ਹੋਈ। ਮੈਂ ਇਸ ਧਰਤੀ ਦੇ ਉੱਤੇ ਇਸ ਹੋਇਆ, ਇਹ ਮੇਰੇ ਸੱਚਖੰਡ ਦੇ ਵਿੱਚ ਚਰਨਾਂ ਦੇ ਵਿੱਚ ਬਿਰਾਜਮਾਨ ਰਹੇਗਾ। ਇਸ ਕਰਕੇ ਇਹ ਕਿੱਲੀਆਂ ਲਾਈਆਂ ਜਾਂਦੀਆਂ ਨੇ। ਸੋ ਸਾਰੇ ਮੇਰੇ ਵੀਰਾਂ ਭੈਣਾਂ ਨੇ ਦੇਖਿਆ ਹੋਣਾ ਕਿ ਕਿੱਲੀਆਂ ਹੋਰ ਕਿਸ ਹੋਰ ਤਰ੍ਹਾਂ ਤੇ ਨਹੀਂ, ਇੱਥੇ ਕਿੱਲੀਆਂ 3.5 ਹੱਥ ਤੇ ਕਿਉਂ ਲੱਗੀਆਂ ਨੇ। ਸੋ ਕੀ ਦਾ ਜਦੋਂ ਆਪਾਂ ਪ੍ਰਸ਼ਾਦ ਵੰਡਾਂਗੇ, ਉਦੋਂ ਥੋੜਾ ਜਿਹਾ ਜ਼ਿਕਰ ਤੁਹਾਡੇ ਨਾਲ ਹੋਰ ਕਰਨਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪ੍ਰਸ਼ਾਦ ਅਕਾਲ ਪੁਰਖ ਦਾ ਇਹ ਹੁਕਮ ਹੈ ਕਿ ਸੰਸਕਾਰ ਵਾਲੀ ਜਗ੍ਹਾ ਤੇ ਹੀ ਪ੍ਰਸ਼ਾਦ ਵੰਡਿਆ ਜਾਵੇ।
ਨਹੀਂ ਜੀ।
ਉਹ ਕਿਉਂ ਵੰਡਿਆ ਜਾਵੇ? ਕਿਉਂਕਿ ਸਾਰੇ ਧਰਮਾਂ ਦਾ, ਸਾਰੇ ਮਜ਼ਹਬਾਂ ਦਾ ਇੱਕੋ ਇੱਕ ਇਸ਼ਟ ਆ ਪਰਮਾਤਮਾ।
ਇੱਕ ਮਿੰਟ ਦੇਖ ਕੇ
ਔਰ ਉਹ ਪਰਮਾਤਮਾ ਐਸਾ ਜਿਸ ਦੀ ਨਿਗਾਹ ਦੇ ਕੋਲੋਂ ਕੋਈ ਵੀ ਜਗ੍ਹਾ ਖਾਲੀ ਨਹੀਂ ਬਚਦੀ।
ਇਹ ਭਾਵੇਂ ਸ਼ਮਸ਼ਾਨ ਘਾਟ ਆ, ਭਾਵੇਂ ਮੰਦਿਰ ਆ, ਭਾਵੇਂ ਗੁਰਦੁਆਰਾ, ਸ਼ਿਵ ਦਵਾਲਾ, ਮੱਠ, ਜਿਹੜੀ ਜਗ੍ਹਾ ਮਰਜ਼ੀ ਹੋਵੇ, ਪਰਮਾਤਮਾ ਹਰ ਜਗ੍ਹਾ ਤੇ ਹਾਜ਼ਰ ਹੈ। ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਇੱਥੇ ਪੰਜ ਜੈਕਾਰੇ ਲਾ ਕੇ ਪ੍ਰਸ਼ਾਦ ਵੰਡਿਆ ਜਾਏਗਾ। ਇਹ ਜੈਕਾਰੇ ਦਾ ਭਾਵ ਵੀ ਮੈਂ ਤੁਹਾਨੂੰ ਦੱਸ ਦਿਆਂ, ਕਈਆਂ ਨੂੰ ਪਤਾ ਨਹੀਂ ਹੁੰਦਾ ਕਿ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਹੈ ਕੀ ਹੈ। ਉਸ ਅਕਾਲ ਪੁਰਖ ਨੇ 994 ਯੁੱਗ ਚੌਕੜੀ ਤੋਂ ਬਾਅਦ ਆਪਣਾ ਪ੍ਰਗਟਾਵਾ ਇਸ ਮਾਤਲੋਕ ਦੇ ਉੱਤੇ Nehklank, ਜਿਸ ਨੂੰ ਕਲਕੀ ਅਵਤਾਰ ਜਾਂ ਗੌਡ ਬ੍ਰਾਹਮਣ, ਇਮਾਮ ਮਹਿੰਦੀ, ਇਸ ਤਰ੍ਹਾਂ ਕਈ ਨਾਵਾਂ ਦੇ ਨਾਲ ਉਹਨੂੰ ਪੁਕਾਰਿਆ ਗਿਆ। ਉਸ ਪਰਮਾਤਮਾ ਨੇ 994 ਯੁੱਗ ਚੌਕੜੀ ਤੋਂ ਬਾਅਦ ਇਸ ਮਾਤਲੋਕ ਦੇ ਉੱਤੇ ਪ੍ਰਗਟ ਹੋ ਕੇ ਪਹਿਲੇ ਨਾਵਾਂ ਦੀ ਤਰ੍ਹਾਂ ਇੱਕ ਹੋਰ ਨਾਮ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਜੀਵਾਂ ਨੂੰ ਆਖਿਆ ਕਿ ਇਹ ਹੁਣ ਮੈਂ ਤੁਹਾਨੂੰ ਆਪਣਾ ਸ਼ਬਦ ਦੇ ਰਿਹਾ, ਇਸ ਸ਼ਬਦ ਨੂੰ ਅਰਾਧ ਕੇ ਤੁਸੀਂ ਮੇਰੇ ਵਿੱਚ ਸਮਾਓਗੇ। ਇਸ ਦਾ ਭਾਵ ਕੀ ਹੈ, ਉਹ ਆਪ ਜੀ ਦੇ ਨਾਲ ਸਾਂਝਾ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਬਣਦਾ ਹੈ। ਪਹਿਲਾ ਸ਼ਬਦ ਹੈ ਸੋਹੰਗ। ਸੋ ਪਰਮਾਤਮਾ, ਹੰਗ ਸਾਡੀ ਆਤਮਾ। ਉਹ ਪਰਮਾਤਮਾ ਸਾਡੀ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ, ਤੂੰ ਜਿਸ ਕਰਕੇ ਮੇਰੀ ਜੈ ਕਰਨੀ ਹੈ, ਐਵੇਂ ਨਹੀਂ ਜੈ ਕਰੀ ਜਾਣੀ। ਮੇਰੇ ਵਿੱਚ ਕੁਝ ਗੁਣ ਨੇ। ਉਹ ਗੁਣ ਕਿਹੜੇ ਨੇ? ਪਹਿਲਾ ਗੁਣ ਹੈ ਮਹਾਰਾਜ ਦਾ। ਸੋਹੰਗ ਤੋਂ ਬਾਅਦ ਆਉਂਦਾ ਹੈ ਮਹਾਰਾਜ। ਸੋ ਪਰਮਾਤਮਾ, ਹੰਗ ਸਾਡੀ ਆਤਮਾ, ਮਹਾਰਾਜ ਉਹਦਾ ਗੁਣ ਹੈ। ਮਹਾਰਾਜ ਉਹ ਇਸ ਕਰਕੇ ਹੈ ਕਿਉਂਕਿ ਪੂਰੇ ਬ੍ਰਹਿਮੰਡ ਦੇ ਉੱਤੇ ਉਹ ਰਾਜ ਕਰਦਾ ਹੈ। ਉਹ ਇਸ ਤਰ੍ਹਾਂ ਦਾ ਰਾਜਾ ਨਹੀਂ ਕਿ ਕਿਸੇ ਇੱਕ ਸ਼ਹਿਰ ਦੇ ਵਿੱਚ, ਇੱਕ ਕਸਬੇ ਦੇ ਵਿੱਚ ਜਾਂ ਦੋ ਚਾਰ ਕੰਟਰੀਆਂ ਦੇ ਉੱਤੇ ਜਾਂ ਪੂਰੀ ਧਰਤੀ ਦੇ ਉੱਤੇ, ਇਸ ਤਰ੍ਹਾਂ ਨਹੀਂ, ਪੂਰੇ ਬ੍ਰਹਿਮੰਡ ਦੇ ਉੱਤੇ ਉਹਦਾ ਰਾਜ ਹੈ। ਇਸ ਕਰਕੇ ਉਸ ਅਕਾਲ ਪੁਰਖ ਨੇ, ਉਸ ਸੋ ਨੇ ਆਪਣੀ ਆਤਮਾ ਨੂੰ ਸਮਝਾਇਆ ਕਿ ਮੈਂ ਮਹਾਰਾਜ ਇਸ ਕਰਕੇ ਹਾਂ, ਪੂਰੇ ਬ੍ਰਹਿਮੰਡ ਦੇ ਉੱਤੇ ਮੇਰਾ ਰਾਜ ਹੈ। ਅੱਗੇ ਆਉਂਦਾ ਹੈ ਸ਼ੇਰ। ਉਸ ਅਕਾਲ ਪੁਰਖ ਨੇ ਆਪਣੇ ਆਪ ਨੂੰ ਸ਼ੇਰ ਇਸ ਕਰਕੇ ਆਖਿਆ ਕਿਉਂਕਿ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹੈ। ਜਿਸ ਤਰ੍ਹਾਂ ਇਸ ਧਰਤੀ ਦੇ ਉੱਤੇ ਸਾਰੇ ਜੀਵ, ਭਾਵੇਂ ਕੋਈ ਤਗੜਾ ਭਾਵੇਂ ਕੋਈ ਮਾੜਾ, ਦਲੇਰ ਕਮਜ਼ੋਰ, ਸਾਰੇ ਸ਼ੇਰ ਕੋਲੋਂ ਡਰਦੇ ਨੇ। ਇਸ ਕਰਕੇ ਉਸ ਪਰਮਾਤਮਾ ਨੇ ਵੀ ਆਪਣੇ ਆਪ ਨੂੰ ਸ਼ੇਰ ਆਖਿਆ, ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ, ਤੁਹਾਡੇ 'ਚ ਸਮਾਇਆ, ਮੇਰੇ 'ਚ ਸਮਾਇਆ। ਉਸ ਪਰਮਾਤਮਾ ਨੇ ਆਖਿਆ ਕਿ ਮੈਂ ਸ਼ੇਰ ਰੂਪੀ ਹਾਂ, ਮੈਂ ਸਾਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ, ਇਸ ਕਰਕੇ ਮੈਂ ਸ਼ੇਰ ਹਾਂ। ਅੱਗੇ ਆਉਂਦਾ ਸਿੰਘ। ਸਿੰਘ ਦਾ ਭਾਵ ਇਹ ਨਹੀਂ ਕਿ ਦਾੜ੍ਹੀ ਮੁੱਛ ਰੱਖ ਲਈ, ਪਗੜੀ ਬੰਨ੍ਹ ਲਈ ਤੇ ਸਿੰਘ ਹੋ ਗਿਆ। ਨਹੀਂ, ਇੱਥੇ ਅਕਾਲ ਪੁਰਖ ਨੇ ਸਿੰਘ ਆਪਣੇ ਆਪ ਨੂੰ ਇਸ ਕਰਕੇ ਆਖਿਆ ਕਿਉਂਕਿ ਪੂਰੇ ਬ੍ਰਹਿਮੰਡ ਤੋਂ ਮੈਂ ਤਾਕਤਵਰ ਹਾਂ। ਪੂਰੀ ਸ੍ਰਿਸ਼ਟੀ ਦੇ ਵਿੱਚ, ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਗੈਲੈਕਸੀ ਐਸੀ ਨਹੀਂ ਜਿਹੜੀ ਮੇਰੇ ਤੋਂ ਡਰਦੀ ਨਾ ਹੋਵੇ। ਮੈਂ ਸਾਰਿਆਂ ਤੋਂ ਬਹਾਦਰ ਹਾਂ, ਸੂਰਬੀਰ ਹਾਂ, ਤਾਕਤਵਰ ਹਾਂ, ਇਸ ਕਰਕੇ ਮੈਂ ਸਿੰਘ ਹਾਂ। ਅੱਗੇ ਆਉਂਦਾ ਵਿਸ਼ਨੂੰ। ਇਸ ਸ਼ਬਦ ਨੂੰ ਸੁਣਦਿਆਂ ਸੁਣਦਿਆਂ ਕਈਆਂ ਨੂੰ ਇੰਜ ਲੱਗਦਾ ਕਿ ਸ਼ਾਇਦ ਵਿਸ਼ਨੂੰ, ਬ੍ਰਹਮਾ, ਮਹੇਸ਼ ਸਾਡੇ ਕੋਲ ਤਿੰਨ ਦੇਵਤਾ ਹੋਏ ਨੇ ਇਸ ਧਰਤੀ ਦੇ ਉੱਤੇ, ਔਰ ਸੁਣਨ ਨੂੰ ਕਈ ਵਾਰੀ ਇੰਜ ਲੱਗਦਾ ਕਿ ਸ਼ਾਇਦ ਉਸ ਵਿਸ਼ਨੂੰ ਦੀ ਜੈ ਹੋ ਰਹੀ ਹੈ ਜਿਹੜਾ ਬ੍ਰਹਮਾ, ਵਿਸ਼ਨੂੰ, ਮਹੇਸ਼ ਤਿੰਨ ਦੇਵਤਾ ਹੋਏ ਨੇ। ਸੋ ਇਸ ਤਰ੍ਹਾਂ ਮੇਰੇ ਭੈਣੋ ਭਰਾਵੋ ਨਹੀਂ ਹੈ। ਅਕਾਲ ਪੁਰਖ ਨੇ ਇਸ ਜੈਕਾਰੇ ਦੇ ਵਿੱਚ ਵਿਸ਼ਨੂੰ ਨੂੰ ਕਿਉਂ ਯੂਜ਼ ਕੀਤਾ? ਇਸ ਕਰਕੇ ਕੀਤਾ ਕਿ ਉਹ ਪਰਮਾਤਮਾ ਕਹਿੰਦਾ ਕਿ ਜਿੱਥੇ ਮੈਂ ਜੀਵ ਨੂੰ ਇਸ ਧਰਤੀ ਦੇ ਉੱਤੇ ਪੈਦਾ ਕਰਦਾ, ਉੱਥੇ ਮੈਂ ਉਹਦਾ ਰੋਜ਼ੀ ਰੋਟੀ ਦਾ ਮਾਲਕ ਵੀ ਹਾਂ, ਮੈਂ ਉਹਦਾ ਪ੍ਰਿਤਪਾਲਕ ਹਾਂ, ਮੈਂ ਉਹਦੀ ਪਾਲਣ ਪੋਸ਼ਣ ਕਰਦਾ। ਇਸ ਕਰਕੇ ਉਸ ਗੁਣ ਨੂੰ ਮੇਰੇ ਨੂੰ ਵਿਸ਼ਨੂੰ ਕਿਹਾ ਗਿਆ, ਵਿਸ਼ਨੂੰ ਦੇਵਤਾ ਨਹੀਂ।
ਅੱਗੇ ਆਉਂਦਾ ਭਗਵਾਨ। ਸੋ ਇਹਨਾਂ ਗੁਣਾਂ ਨੂੰ ਰੱਖਣ ਵਾਲਾ ਉਹ ਪਰਮਾਤਮਾ ਸਾਡੀ ਆਤਮਾ ਨੂੰ ਸਮਝਾਉਂਦਾ ਕਿ ਮੈਂ ਐਸੀ ਪਾਵਰ ਹਾਂ ਜਿਹੜਾ ਹਮੇਸ਼ਾ ਰਹਿਣ ਵਾਲੀ ਤਾਕਤ ਹਾਂ, ਪਹਿਲਾਂ ਵੀ ਸੀ, ਅੱਜ ਵੀ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰੀਆਂ ਇਹ ਪਾਵਰਾਂ ਕੰਮ ਕਰਦੀਆਂ ਰਹਿਣਗੀਆਂ, ਇਸ ਕਰਕੇ ਮੈਂ ਭਗਵਾਨ ਹਾਂ। ਐ ਜੀਵ, ਤੂੰ ਮੇਰੀ ਇਹਨਾਂ ਗੁਣਾਂ ਦਾ ਕਰਕੇ ਜੈ ਕਰ। ਕਿਹੜੇ ਗੁਣ? ਮਹਾਰਾਜ, ਸ਼ੇਰ, ਸਿੰਘ, ਵਿਸ਼ਨੂੰ, ਭਗਵਾਨ। ਪੂਰਾ ਜੈਕਾਰਾ ਕੀ ਹੈ? ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਕਿਸੇ ਤੱਤ ਵਜੂਦ ਦੀ ਜੈ ਨਹੀਂ, ਇਹ ਕਿਸੇ ਦੇਵਤਾ ਦੀ ਜੈ ਨਹੀਂ, ਇਹ ਸਿਰਫ ਇੱਕੋ ਇੱਕ ਉਸ ਪਰਮਾਤਮਾ ਦੀ ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ, ਉਹਦੇ ਗੁਣਾਂ ਦਾ ਕਰਕੇ ਉਹਦੀ ਭੈਣੋ ਭਰਾਵੋ ਅਸੀਂ ਜੈ ਕਰਦੇ ਹਾਂ।
ਲਾਲ ਕੱਪੜੇ ਦੇ ਉੱਤੇ ਪਾ ਦਿਓ ਜੀ। ਕੱਪੜੇ ਦੇ ਉੱਤੇ ਪਾ ਦਿਓ, ਕੱਪੜੇ ਦੇ ਉੱਤੇ ਪਾ ਦਿਓ। ਫੁੱਲ ਉਤਾਰ ਦਿਓ ਮਾੜੇ ਜੇ।
ਪਾ ਦਿਓ, ਪਾ ਦਿਓ। ਛਾਤੀ ਤੇ ਪਾ ਦਿਓ ਭਾਈ, ਛਾਤੀ ਤੇ ਪਾ ਦਿਓ, ਛਾਤੀ ਤੇ ਪਾ ਦਿਓ। ਥੱਲੇ ਤਾਂ ਰਹਿਣ, ਛਾਤੀ ਤੇ ਰੱਖ ਦਿਓ।
ਇੱਥੇ ਰੱਖ ਦਿਓ, ਨਾਲ ਹੀ ਸਾਈਡ ਤੇ ਰੱਖ ਦਿਓ ਲਿਫਾਫਾ ਜੀ।
ਪਰਲੇ ਪਾਸੇ
ਆ ਲਓ, ਫੜੋ ਜੀ। ਲਓ ਜੀ।
ਪੈਰਾਂ ਵਾਲੇ ਪਾਸੇ ਵੀ ਰੱਖ ਦਿਓ।
ਪਿੰਡਾਂ ਦੇ ਵਿੱਚ ਜਦੋਂ ਕਿਤੇ ਵੀ ਕਿਸੇ ਵੀ ਸਰੀਰ ਦਾ ਸੰਸਕਾਰ ਹੁੰਦਾ ਸੀ ਤੇ ਹਰ ਘਰ ਇੱਕ ਲੱਕੜ ਲੈ ਕੇ ਜਾਇਆ ਕਰਦਾ ਸੀ। ਸੋ ਉਹ ਉਸ ਰਸਮ ਨੂੰ ਪੂਰੀ ਕਰਨ ਵਾਸਤੇ ਕਈ ਵਾਰ ਕੀ ਹੁੰਦਾ ਕਿ ਇੱਥੋਂ ਸ਼ਮਸ਼ਾਨ ਘਾਟ ਦੇ ਵਿੱਚੋਂ ਛੋਟੇ ਛੋਟੇ ਡੱਕੇ ਚੁੱਕ ਚੁੱਕ ਕੇ ਨਾ, ਕਈ ਵਾਰੀ ਹਰ ਜੀਵ ਕਹਿੰਦਾ ਕਿ ਮੈਂ ਲੱਕੜੀ ਪਾ ਦਿਆਂ। ਉਹ ਇੱਕ ਰਸਮ ਨਹੀਂ ਹੈ, ਪ੍ਰਵਾਨ ਕਰਿਓ, ਉਹ ਰਸਮ ਨਹੀਂ ਹੈਗੀ। ਰਸਮ ਕੀ ਹੈ? ਆਹ ਹੁਣ ਜਿੰਨੀ ਆਪਾਂ ਲੱਕੜੀ ਇਸ ਬੋਡੀ ਨੂੰ ਦੇ ਦਿੱਤੀ, ਸਫੀਸ਼ੀਐਂਟ। ਉਹ ਜਿਹੜਾ ਤੀਲਾ ਕਈ ਵਾਰੀ ਚੱਕ ਚੱਕ ਕੇ ਸਿੱਟਦੇ ਆ ਨਾ ਵੀ ਮੇਰਾ ਵੀ ਨਾ ਹੋ ਜੇ, ਮੈਂ ਲੱਕੜ ਦੇ ਕੇ ਆਇਆ, ਉਹ ਪਿੰਡਾਂ ਵਾਲੀ ਪ੍ਰਥਾ ਹੁੰਦੀ ਸੀ। ਹਰ ਘਰ ਤੋਂ ਇੱਕ ਲੱਕੜ ਜਾਇਆ ਕਰਦੀ ਸੀ। ਉਹ ਹੁਣ ਉਹ ਸਿਸਟਮ ਨਹੀਂ ਹੈ। ਹੁਣ ਟਾਲ ਲੱਗੇ ਹੋਏ ਨੇ ਸ਼ਮਸ਼ਾਨ ਘਾਟਾਂ ਦੇ ਵਿੱਚ, ਜਿੰਨੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ ਉਨੀ ਲੱਕੜ ਆਪਾਂ ਇੱਥੇ ਜਿਹੜੀ ਉਹ ਮੌਜੂਦ ਹੁੰਦੀ ਹੈ। ਸੋ ਇਸ ਚੀਜ਼ ਦਾ ਕੋਈ ਵਹਿਮ ਨਾ ਕਰਿਓ ਕਿ ਮੈਂ ਡੱਕਾ ਨਹੀਂ ਪਾਇਆ। ਸੋ ਇਹ ਮੇਰੀ ਬੇਨਤੀ ਪ੍ਰਵਾਨ।
ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਘੁੰਮ ਜਾਣਾ।
ਥੋੜਾ ਛੱਡੀ ਜਾਈਂ।
ਛੱਡੇ ਵੀ ਨਾ।
ਚੱਲ ਵੀਰ ਜੀ, ਇੱਧਰ ਆ ਜਾਓ ਆਪਾਂ।
ਥੋੜਾ ਰਾਹ ਛੱਡ ਦਿਓ ਜੀ।
ਇੱਧਰਲੇ ਪਾਸੇ ਹੋ ਜਾਓ।
ਉਧਰ ਨੂੰ ਚੱਲ।
ਪਰਲੇ ਪਾਸੇ, ਪਰਲੇ ਪਾਸੇ ਨੂੰ, ਉੱਧਰ ਨੂੰ ਜਾਣਾ ਕਿੱਧਰ ਨੂੰ?
ਪਰਲੀ ਸਾਈਡ, ਪਰਲੀ ਸਾਈਡ।
ਹਾਂ, ਨਾਲ ਹੀ ਨਾਲ, ਨਾਲ ਹੀ ਨਾਲ ਰੱਖਣੀ ਆ ਬਸ। ਬਸ ਤੇਜ਼ ਹੋਇਆ, ਅੱਗੇ ਹੋ ਜਾ ਹੈਪੀ, ਕੋਈ ਨਹੀਂ।
ਹੈਪੀ ਚੱਲੀ ਜਾ, ਚੱਲੀ ਜਾ।
ਹੈਪੀ ਅੱਗੇ ਹੋ ਜਾ, ਹੋ ਜਾ ਅੱਗੇ। ਤੇਜ਼ ਹੋਇਆ, ਕੋਈ ਛੱਡੀ ਜਾ ਤੇ ਡੱਕਾ ਛੱਡ ਦੇ, ਡੱਕਾ ਛੱਡ ਦੇ, ਇੱਥੇ ਲਾ ਦੇ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਅਸੀਂ ਤਾਂ ਦੇਖਦੇ ਹੀ ਆ।
ਹਾਂ, ਤੁਹਾਡਾ ਸਾਨੂੰ ਸਿੱਧਾ ਪ੍ਰਮਾਤਮਾ ਨੇ ਹੁਕਮ ਦਿੱਤਾ, ਤੁਸੀਂ ਐਂ ਕਰਨਾ। ਕੀ ਸਮਝੇ?
ਸਭ ਜਾ ਰਹੇ ਪਰ ਦੇਗ ਪ੍ਰਸਾਦ।
ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਸੰਸਕਾਰ ਦੀ, ਇਸੇ ਕਰਕੇ ਪ੍ਰਮਾਤਮਾ ਨੇ ਕਿਹਾ ਕਿ ਜਿੱਥੇ ਸੰਸਕਾਰ ਹੋਵੇ ਉੱਥੇ ਹੀ ਪ੍ਰਸ਼ਾਦ ਵੰਡਿਆ ਜਾਵੇ। ਇਸ ਤੋਂ ਬਾਅਦ ਕੋਈ ਵੀ ਰਸਮ ਗੁਰਸਿੱਖ ਪਰਿਵਾਰ ਵੱਲੋਂ ਨਹੀਂ ਹੋਣੀ। ਨਾ ਕੋਈ ਮਕਾਨ ਆਉਣੀ ਹੈ, ਨਾ ਕੋਈ ਮਕਾਨ ਜਾਣੀ ਹੈ। ਉਹ ਕਿਉਂ? ਕਿਉਂਕਿ ਪਰਮਾਤਮਾ ਦੇ ਕੋਲੋਂ ਇਹ ਆਤਮਾ ਇੱਥੇ ਆਈ ਸੀ ਤੇ ਇੱਥੋਂ ਇਸ ਧਰਤੀ ਨੂੰ ਛੱਡ ਕੇ ਪਰਮਾਤਮਾ ਦੇ ਕੋਲ ਹੀ ਫੇਰ ਵਸਦੀ ਹੈ ਜਾ ਕੇ। ਔਰ ਇਹ ਸਾਰਿਆਂ ਦੇ ਨਾਲ ਹੀ ਹੋਣਾ, ਕਿਸੇ ਇੱਕ ਨਾਲ ਨਹੀਂ। ਸੋ ਕਿਸੇ ਨੇ ਵੀ ਕੋਈ ਮਕਾਨ ਲੈ ਕੇ ਆਉਣਾ ਤੇ ਨਾ ਕਿਸੇ ਨੇ ਮਕਾਨ ਲੈ ਕੇ ਜਾਣਾ।
ਉਹ ਜੀਵ ਪ੍ਰਮਾਤਮਾ ਦਾ ਪ੍ਰਮਾਤਮਾ ਦੇ ਕੋਲ ਜਾ ਵਸਿਆ। ਦੂਸਰੀ ਬੇਨਤੀ ਇਹ ਹੈ ਕਿ ਕਈ ਵਾਰੀ ਹੁੰਦਾ ਕੀ ਹੈ ਕਿ ਘਰ ਜਾ ਕੇ ਥੱਲੇ ਕੱਪੜੇ ਵਿਛਾਏ ਜਾਂਦੇ ਨੇ, ਉੱਥੇ ਜਾ ਕੇ ਅਫਸੋਸ ਕੀਤਾ ਜਾਂਦਾ ਹੈ। ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਥੱਲੇ ਕੱਪੜੇ ਨਹੀਂ ਵਿਛਾਉਣੇ ਜਾ ਕੇ, ਤੁਸੀਂ ਸੋਫਿਆਂ ਤੇ ਬੈਠੋ, ਮੰਜਿਆਂ ਤੇ ਬੈਠੋ, ਗੱਦਿਆਂ ਤੇ ਬੈਠੋ, ਜਿੱਥੇ ਮਰਜ਼ੀ ਜਾ ਕੇ ਬੈਠੋ। ਇਹ ਆਖਰੀ ਰਸਮ ਜਿਹੜੀ ਉਹ ਪੂਰੀ ਹੋ ਚੁੱਕੀ ਹੈ। ਆਪ ਜੀ ਨੇ ਦੇਖਿਆ ਹੋਣਾ ਉੱਤੇ ਲਾਲ ਰੰਗ ਦਾ ਕੱਪੜਾ ਪਾਇਆ ਹੋਇਆ ਸੀ। ਕੱਪੜਾ ਕਿਉਂ ਪਾਇਆ? ਜਦੋਂ ਬਾਬਾ ਅਜੀਤ ਸਿੰਘ ਜੀ ਲੱਗੇ ਜੰਗ ਦੇ ਵਿੱਚ ਤੇ ਦਸ਼ਮੇਸ਼ ਪਿਤਾ ਨੇ ਆਪਣੇ ਜੇਬ ਦੇ ਵਿੱਚੋਂ, ਕਿਉਂਕਿ ਉਹਨਾਂ ਦੇ ਕੋਲ ਸੱਤ ਰੰਗ ਦੇ ਰੁਮਾਲ ਹੁੰਦੇ ਸੀ ਜੇਬ ਦੇ ਵਿੱਚ, ਔਰ ਲਾਲ ਰੰਗ ਦਾ ਰੁਮਾਲ ਕੱਢ ਕੇ ਉਹਨਾਂ ਨੇ ਬਾਬਾ ਜੀ ਦੇ ਸਾਹਿਬਜ਼ਾਦਿਆਂ ਦੇ ਮੂੰਹ ਨੂੰ ਲਾਇਆ ਔਰ ਉਹਨੂੰ ਸਿੱਧਾ ਸੱਚਖੰਡ ਲੈ ਕੇ ਗਏ। ਉਦੋਂ ਸੀ ਉਹ ਸਿਰਫ 2.5 ਇੰਚ ਦਾ, ਔਰ ਪਰ ਉਸੇ ਵੇਲੇ ਉਸ ਲਾਲ ਰੰਗ ਦੇ ਕੱਪੜੇ ਨੇ ਦਸ਼ਮੇਸ਼ ਪਿਤਾ ਦੇ ਕੋਲ ਇੱਕ ਬੇਨਤੀ ਕੀਤੀ ਕਿ ਸਾਹਿਬਾ, ਜੇ ਤੂੰ ਮੈਨੂੰ ਸਾਹਿਬਜ਼ਾਦਿਆਂ ਦੇ ਮੁਖ ਨਾਲ ਛੁਹਾ ਕੇ ਇਹਨੂੰ ਸੱਚਖੰਡ ਲੈ ਕੇ ਚੱਲਿਆ ਤੇ ਇਹੋ ਜਿਹੀ ਕਿਰਪਾ ਕਰ, ਧਰਤੀ ਦੇ ਸਾਰੇ ਜੀਵ ਤੇਰੇ ਕੋਲ ਆ ਜਾਣ, ਸੱਚਖੰਡ ਖਾਲੀ ਪਿਆ, ਉੱਥੇ ਇਹਨਾਂ ਦਾ ਨਿਵਾਸ ਸਥਾਨ ਕਰ ਦੇ। ਸੋ ਉਸ 250 ਸਾਲ ਬਾਅਦ ਉਹ 2.5 ਇੰਚ ਦਾ ਕੱਪੜਾ ਜਿਹੜਾ ਸੀਗਾ, ਦਸ਼ਮੇਸ਼ ਪਿਤਾ ਦੇ ਕੋਲੋਂ ਮੰਗ ਕੀਤੀ ਸਾਹਿਬਜ਼ਾਦਿਆਂ ਨੇ, ਉਸ ਮੰਗ ਦੇ ਉੱਤੇ 2.5 ਇੰਚ ਦੀ ਬਜਾਏ 2.5 ਗਜ ਦਾ ਕਫਨ ਜਿਹੜਾ ਸੀ ਉਹ ਗੁਰਸਿੱਖਾਂ ਵਾਸਤੇ ਨਿਯੁਕਤ ਕੀਤਾ ਗਿਆ ਕਿ ਜਦੋਂ ਸਤਯੁਗ ਦੀ ਧਾਰਾ ਦੇ ਨਿਯਮ ਦੇ ਮੁਤਾਬਕ ਸੰਸਕਾਰ ਹੋਣਗੇ, ਉਦੋਂ ਮ੍ਰਿਤਕ ਦੇਹ ਦੇ ਉੱਤੇ 2.5 ਗਜ ਦਾ ਕੱਪੜਾ ਪਾਇਆ ਜਾਏਗਾ, 2.5 ਇੰਚ ਦੀ ਬਜਾਏ। ਸੋ ਇਹ ਪ੍ਰਮਾਤਮਾ ਦੇ ਹੁਕਮ ਨੇ ਕਿ ਜਿਸ ਜੀਵ ਦਾ ਇਸ ਤਰ੍ਹਾਂ ਸੰਸਕਾਰ ਹੋਏਗਾ, ਮੈਂ ਉਹਨੂੰ ਸੱਚਖੰਡ ਲੈ ਕੇ ਜਾਵਾਂਗਾ, ਆਤਮਾ ਨੂੰ ਵੀ ਔਰ ਉਹਦੇ ਤੱਤਾਂ ਨੂੰ ਵੀ ਮੈਂ ਆਪਣੇ ਲੇਖੇ ਲਾ ਲਵਾਂਗਾ। ਦੁਬਾਰਾ ਉਹਨੂੰ ਧਰਤੀ ਦੇ ਉੱਤੇ ਆਉਣ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਉਹ ਮੇਰੇ ਚਰਨਾਂ ਦੇ ਵਿੱਚ ਆ ਗਿਆ। ਸੋ ਇੱਕ ਬੇਨਤੀ ਹੋਰ, ਆਪ ਜੀ ਨੇ ਦੇਖਿਆ ਹੋਣਾ ਕਿ ਸੱਜੇ ਹੱਥ ਦੇ ਉੱਤੇ ਤਿੰਨ ਗੰਢਾਂ ਰੁਮਾਲ ਦੀਆਂ ਚਿੱਟੇ ਰੰਗ ਦੀਆਂ ਬੰਨ੍ਹੀਆਂ। ਉਹ ਚਿੱਟਾ ਰੰਗ ਹੀ ਕਿਉਂ ਸਿਲੈਕਟ ਕੀਤਾ? ਕਿਉਂਕਿ ਅਕਾਲ ਪੁਰਖ ਦੀ ਸ਼ਬਦ ਦਾ ਧਾਰ ਰੰਗ ਚਿੱਟਾ, ਉਹ ਸੁਪਰੀਮ ਪਾਵਰ ਆ, ਉਹ ਪ੍ਰਕਾਸ਼ ਹੀ ਪ੍ਰਕਾਸ਼ ਹੈ, ਚਿੱਟੇ ਰੰਗ ਦੇ ਵਿੱਚ ਆ। ਉਹਨੇ ਕਿਹਾ ਕਿ ਮੇਰੇ ਜਿਹੜੇ ਜੀਵ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਦਾ ਬਸਤਰ ਵੀ ਚਿੱਟਾ ਹੋਏਗਾ ਤੇ ਚਿੱਟੇ ਰੰਗ ਦੇ ਰੁਮਾਲ ਦੇ ਨਾਲ ਤਿੰਨ ਗੰਢਾਂ ਦਿੱਤੀਆਂ ਜਾਣਗੀਆਂ। ਉਹ ਤਿੰਨਾਂ ਗੰਢਾਂ ਦਾ ਮਤਲਬ ਕੀ ਆ? ਆਪ ਜੀ ਨੇ ਦੇਖਿਆ ਹੋਣਾ ਵੀਰ ਦੇ ਸੱਜੇ ਗੁੱਟ ਦੇ ਨਾਲ ਤਿੰਨ ਗੰਢਾਂ ਦਿੱਤੀਆਂ ਚਿੱਟੇ ਰੁਮਾਲ ਦੀਆਂ। ਪਹਿਲੀ ਗੰਢ ਕਿ ਮੈਂ ਤੈਨੂੰ ਮਾਨਸ ਬਣਾ ਕੇ ਇਸ ਧਰਤੀ ਦੇ ਉੱਤੇ ਭੇਜਿਆ, ਬਾਕੀ ਲੱਖ 84 ਜੂਨੀ ਦੇ ਵਿੱਚੋਂ ਮੈਂ ਤੈਨੂੰ ਸੁਪਰੀਮ ਬਣਾਇਆ, ਇਹ ਮੇਰੀ ਤੇਰੇ ਨਾਲ ਪਹਿਲੀ ਗੰਢ ਹੈ। ਦੂਸਰੀ ਗੰਢ, ਇਸ ਧਰਤੀ ਦੇ ਉੱਤੇ ਪਤਾ ਨਹੀਂ ਕਿੰਨੇ ਧਰਮ ਨੇ, ਕਿੰਨੀਆਂ ਜਾਤਾਂ ਪਾਤਾਂ ਨੇ, ਬਹੁਤ ਕੁਛ ਆ, ਲੇਕਿਨ ਕਿਸੇ ਕਿਸੇ ਨੂੰ ਉਹ ਪਰਮਾਤਮਾ ਆਪਣਾ ਸ਼ਬਦ ਦਿੰਦਾ ਕਿ ਇਸ ਸ਼ਬਦ ਦੇ ਨਾਲ ਤੂੰ ਮੇਰੇ ਨਾਲ ਜੁੜ, ਇਹ ਮੇਰੀ ਤੇਰੇ ਨਾਲ ਦੂਜੀ ਗੰਢ ਆ, ਮੈਂ ਤੈਨੂੰ ਆਪਣਾ ਸਿੱਖ ਬਣਾਇਆ, ਆਪਣਾ ਮੁਰੀਦ ਬਣਾਇਆ।
ਤੀਸਰੀ ਗੰਢ ਕੀ ਆ ਕਿ ਤੂੰ ਦੋ ਗੰਢਾਂ ਮੇਰੀਆਂ ਪ੍ਰਵਾਨ ਕੀਤੀਆਂ, ਮੇਰੇ ਨਾਲ ਜੁੜਿਆ, ਹੁਣ ਮੈਂ ਤੀਸਰੀ ਗੰਢ ਵੀ ਤੇਰੇ ਨਾਲ ਪਾ ਕੇ ਰੱਖੀ ਹੈ, ਮੈਂ ਤੈਨੂੰ ਸੱਚਖੰਡ ਲੈ ਕੇ ਜਾਵਾਂਗਾ। ਇਹ ਮੇਰੀ ਤੇਰੇ ਨਾਲ ਤੀਜੀ ਗੰਢ ਹੈ। ਇਹ ਪ੍ਰਮਾਤਮਾ ਦੇ ਵਾਅਦੇ ਨੇ। ਗੰਢਾਂ ਪਾ ਕੇ ਉਹਨੇ ਆਖਿਆ ਕਿ ਮੈਂ ਤੇਰੇ ਨਾਲ ਐਦਾਂ ਐਦਾਂ ਇਹ ਵਾਅਦੇ ਪੂਰੇ ਕਰਾਂਗਾ। ਸੋ ਲਾਲ ਰੰਗ ਦਾ ਹੋ ਗਿਆ, ਤਿੰਨ ਰੰਗਾਂ ਹੋ ਗਈਆਂ। ਮਸਤਕ ਦੇ ਉੱਤੇ ਦੇਖਿਆ ਆਪਣੇ ਸੁਨਹਿਰੇ ਰੰਗ ਦੀ ਬਿੰਦੀ। ਪਰਮਾਤਮਾ ਇਹ ਕਹਿੰਦਾ ਕਿ ਮੈਂ ਤੈਨੂੰ ਸਦਾ ਸੁਹਾਗਣ ਬਣਾ ਕੇ ਆਪਣੇ ਨਾਲ ਜੋੜ ਰਿਹਾ, ਤੇਰੇ ਮਸਤਕ ਦੇ ਉੱਤੇ ਸੁਨਹਿਰੀ ਰੰਗ ਦੀ ਬਿੰਦੀ ਇਹ ਸਾਬਤ ਕਰਦੀ ਆ ਕਿ ਤੂੰ ਮੇਰੇ ਨਾਲ ਪਰਨਾਇਆ ਗਿਆ, ਮੈਂ ਤੇਰੇ ਨਾਲ ਪਰਨਾਇਆ ਗਿਆ, ਤੂੰ ਮੇਰਾ ਹੋ ਗਿਆ ਤੇ ਮੈਂ ਤੇਰਾ ਹੋ ਗਿਆ। ਸੋ
ਮੇਰੀ ਬੇਨਤੀ ਸੁਣੋ ਇੱਕ, ਕਹਿ ਦੋ ਕਿ ਗੁਰਦੁਆਰਾ ਸਾਹਿਬ, ਬੜੇ ਗੁਰਦੁਆਰਾ ਸਾਹਿਬ ਜਾਣਾ ਹੈ ਉੱਥੇ।
ਤੇ ਜਿੰਨੀਆਂ ਵੀ ਸੰਗਤਾਂ ਇੱਥੇ ਪਹੁੰਚੀਆਂ, ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਪਰਿਵਾਰ ਦੇ ਵੱਲੋਂ ਬੜੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਤਿਆਰ ਕੀਤਾ ਗਿਆ। ਜਿੰਨੇ ਵੀ ਭੈਣ ਭਰਾ ਇੱਥੇ ਪਹੁੰਚੇ ਨੇ, ਪਰਿਵਾਰ ਦੀ ਹੱਥ ਬੰਨ੍ਹ ਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਹੈ, ਲੰਗਰ ਪ੍ਰਸ਼ਾਦਾ ਸਾਰੇ ਜਣੇ ਵੱਡੇ ਗੁਰਦੁਆਰਾ ਸਾਹਿਬ ਤੋਂ ਛਕ ਕੇ ਜਾਣਗੇ। ਸੋ ਇਹ ਬੇਨਤੀਆਂ ਪ੍ਰਵਾਨ ਕਰਨਾ। ਪ੍ਰਸ਼ਾਦ ਜਿਨ੍ਹਾਂ ਨੇ ਨਹੀਂ ਲਿਆ, ਪ੍ਰਸ਼ਾਦ ਜ਼ਰੂਰ ਲਓ। ਹਾਂ, ਪਰਮਾਤਮਾ ਹਰ ਜਗ੍ਹਾ ਤੇ ਹਾਜ਼ਰ ਹੈ। ਇਹ ਨਾ ਸੋਚੋ ਕਿ ਸ਼ਮਸ਼ਾਨ ਘਾਟ ਗਏ ਤੇ ਉੱਥੇ ਪ੍ਰਸ਼ਾਦ ਨਹੀਂ ਲੈਣਾ। ਉਹਦੀ ਅੱਖ ਐਸੀ ਹੈ, ਉਹਦਾ CCTV camera ਐਸਾ ਹੈ, ਤੁਹਾਨੂੰ ਹਰ ਜਗ੍ਹਾ ਤੇ ਦੇਖਦਾ ਹੈ। ਇਹ ਨਹੀਂ ਬਾਹਰ ਦੇ ਵਿੱਚ ਦੇਖਣਾ, ਇੱਥੇ ਵੀ ਤੁਹਾਨੂੰ ਦੇਖ ਰਿਹਾ ਉਹ। ਸੋ ਬੇਨਤੀਆਂ ਪ੍ਰਵਾਨ ਕਰਨਾ, ਗਲਤੀ ਹੋ ਗਈ ਹੋਵੇ ਤੇ ਦਾਸ ਨੂੰ ਮਾਫ ਕਰਨਾ।